ਸਾਡੇ ਆਫੀਸਰਸ ਜਿਹੜੇ ਕਿ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਕਾਰਗੁਜ਼ਾਰੀ ਬਰਨਾਲਾ ਪੁਲਿਸ ਦੀ ਰੈਗੂਲਰ ਚੱਲਦੀ ਰਹਿੰਦੀ ਹੈਗੀ, ਉਹਦੇ ਤਹਿਤ ਹੀ ਸਾਨੂੰ ਦੋ ਫਰੰਟਸ ਤੇ, ਆਰਮਸ ਐਂਡ ਨਾਰਕੋਟਿਕਸ, ਦੋ ਫਰੰਟਸ ਤੇ ਸਾਡੀ ਟੀਮ, ਜੋ ਕਿ ਸਾਡੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀਡੀ ਰਜਿੰਦਰਪਾਲ ਜੀ, ਨਾਲ ਇੰਚਾਰਜ ਸੀਆਈਏ ਬਲਜੀਤ ਸਿੰਘ, ਉਹਨਾਂ ਦੀ ਟੀਮਸ ਐਂਡ ਟੈਕਨੀਕਲ ਟੀਮਸ, ਉਹਨਾਂ ਨੇ ਰਲ ਕੇ ਦੋ ਇੱਦਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ ਜੋ ਕਿ ਇੱਕ ਨਾਰਕੋਟਿਕਸ ਦੇ ਵਿੱਚ ਡੀਲ ਕਰਦੇ ਸੀਗੇ। ਇਹ ਚਾਰ ਇੰਡੀਵਿਜੂਅਲਸ ਅਸੀਂ ਅਰੈਸਟ ਕੀਤੇ ਹੈਗੇ, ਰਾਜਵੀਰ ਸਿੰਘ, ਗੁਰਪ੍ਰੀਤ ਸਿੰਘ, ਅਮਰਿੰਦਰ ਸਿੰਘ ਐਂਡ ਉਪਕਾਰ ਸਿੰਘ। ਇਹ ਇਹਨਾਂ ਦੇ ਥਰੂ ਸਾਨੂੰ ਬਰਾਮਦਗੀ ਹੋਈ ਹੈ 306 ਗ੍ਰਾਮ ਹੈਰੋਇਨ the and ਇੱਕ ਵਰਨਾ ਗੱਡੀ ਵਾਈਟ ਕਲਰ ਦੀ, ਇਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਜੋ ਇਹਨਾਂ ਦੀ ਪੁੱਛਗਿੱਛ ਤੋਂ ਗਾਂਹ ਸਾਨੂੰ ਪਤਾ ਲੱਗਿਆ ਡਿਊਰਿੰਗ ਇਨਵੈਸਟੀਗੇਸ਼ਨ ਕਿ ਰਾਜਵੀਰ ਸਿੰਘ ਤੇ ਪਹਿਲਾਂ ਤਿੰਨ FIRs ਦਰਜ ਹੈ, ਜਿਹਦੇ ਵਿੱਚ NDPS ਦੀ ਵੀ ਦਰਜ ਹੈਗੀ, ਐਂਡ ਜੋ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਇੱਕ ਮੁਕੱਦਮਾ ਹੈਗਾ, ਐਂਡ ਅਮਰਿੰਦਰ ਸਿੰਘ ਤੇ ਵੀ ਆਰਮਸ ਐਕਟ ਦਾ ਮੁਕੱਦਮਾ ਹੈ, ਐਂਡ ਉਪਕਾਰ ਸਿੰਘ ਤੇ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਇਹਦੇ ਨਾਲ ਨਾਲ ਜੀ ਆਰਮਸ ਐਕਟ ਤੇ ਵੀ ਕਾਰਵਾਈ ਕਰਦੇ ਹੋਏ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਸੇਮ ਟੀਮ, ਉਹਦੇ ਵਿੱਚ ਵੀ ਅੱਛੀ ਉਪਲਬਧੀ ਹਾਸਿਲ ਹੋਈ ਹੈ, ਜਿਹਦੇ ਵਿੱਚ ਅਸੀਂ ਦੋ FIR ਦਰਜ ਕੀਤੀਆਂ ਐਂਡ ਦੋ ਅਕਿਊਜ਼ਡ ਅਸੀਂ ਗ੍ਰਿਫਤ ਦੇ ਵਿੱਚ ਲਏ ਹੈ। ਇੱਕ ਹੈਗਾ ਜਸਵਿੰਦਰ ਸਿੰਘ ਉਰਫ ਗੋਰਾ, ਇਹ ਪੱਖੋ ਕਲਾਂ ਦਾ ਰਹਿਣ ਵਾਲਾ ਹੈ। ਇਹਦੇ ਤੋਂ ਸਾਨੂੰ ਦੋ 32 ਬੋਰ ਦੇ ਕੰਟਰੀ ਮੇਡ ਵੈਪਨ ਬਰਾਮਦ ਹੋਏ, ਨਾਲ ਟੂ ਲਾਈਵ ਕਾਰਟ੍ਰਿਜਸ। ਇਹ ਜੋ ਜਸਵਿੰਦਰ ਸਿੰਘ ਗੋਰਾ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਲੜਾਈ ਝਗੜਿਆਂ ਦੇ, ਇੱਕ 307, 307 ਜੋ ਅਰਸਟਵਾਈਲ IPC ਸੀਗੀ, ਅਟੈਂਪਟ ਟੂ ਮਰਡਰ, ਉਹ ਵੀ ਪਰਚਾ ਇਹਦੇ ਤੇ ਦਰਜ ਹੈ। ਇੱਕ ਦੂਜਾ ਹੈਗਾ ਮਨਦੀਪ ਸਿੰਘ ਉਰਫ ਮੋਟੂ, ਇਹਦੇ ਤੋਂ ਵੀ ਸਾਨੂੰ ਇੱਕ 32 ਬੋਰ ਦਾ ਕੰਟਰੀ ਮੇਡ ਵੈਪਨ ਤੇ one live cartridge has been recovered from him. ਤੋ ਇਹ ਦੋ ਅੱਛੀ recoveries NDPS and Arms Act ਤੇ
ਸਰ, ਕਿੱਥੋਂ ਲਿਆਂਦੀ ਸੀ, ਕਿੱਥੇ ਵੇਚਣੀ ਸੀ?
ਇਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਇਹ ਆਬਵੀਅਸਲੀ ਕੋਈ ਕ੍ਰਾਈਮ ਕਰਨ ਵਾਸਤੇ ਹੀ ਇੱਥੇ ਲੈ ਕੇ ਆਏ ਸੀਗੇ, ਤੇ ਜੋ ਨਾਰਕੋਟਿਕਸ ਹੈ ਉਹਦੇ ਵਿੱਚ ਤੋਂ ਫਾਰਵਰਡ ਦੇ ਵਿੱਚ ਜਾਂਦੇ ਹੋਏ ਅਸੀਂ ਦੋ ਅਕਿਊਜ਼ਡ ਜਿਹੜੇ ਫੜੇ ਹੈਗੇ, ਅਮਰਿੰਦਰ ਐਂਡ ਉਪਕਾਰ, ਉਹ ਫਾਰਵਰਡ ਲਿੰਕ ਦੇ ਵਿੱਚ ਹੀ ਫੜੇ ਆ। ਜੋ ਆਰਮਸ ਹੈਗੇ ਉਹ ਕਿੱਥੋਂ ਲੈ ਕੇ ਆਏ ਸੀਗੇ and what was they were to be used for, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਛਾਨਬੀਨ ਕਰਾਂਗੇ।
ਤੇ ਸਰ, ਪ੍ਰੋਪਰਟੀ ਵਗੈਰਾ ਵੀ ਸੀਲ ਕੀਤੀ ਜਾਊਗੀ ਇਹਨਾਂ ਤੋਂ ਹੈਰੋਇਨ ਫੜੇ?
ਜੀ, NDPS ਦੇ ਵਿੱਚ ਮੈਂ ਤੁਹਾਨੂੰ ਜਾਣੂ ਕਰਾਵਾਂਗਾ ਕਿ ਪਿਛਲੇ 2.5 ਸਾਲ ਦੇ ਵਿੱਚ ਅਸੀਂ ਨੀਅਰ ਅਬਾਊਟ 20 ਕੇਸਿਸ ਦੇ ਵਿੱਚ ਮੋਰ ਦੈਨ 10 ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈਗੀ। ਹੁਣ ਵੀ ਰੀਸੈਂਟਲੀ ਇਸ ਮਹੀਨੇ ਵੀ ਸਾਨੂੰ ਇੱਕ ਹੋਰ ਅਸੀਂ ਪ੍ਰਾਪਰਟੀ ਔਰ ਜੋ ਮਨੀ ਹੈਗਾ, ਉਹ ਡਰੱਗ ਮਨੀ, ਉਹ ਫਰੀਜ਼ ਕਰਾਇਆ ਹੈਗਾ ਫਰੋਮ the competent authority, ਜਿਸ ਕੀ ਵੈਲਿਊ ਅਰਾਊਂਡ 1.5 ਕਰੋੜ ਹੈਗੀ। ਤੋ ਡੈਫੀਨੇਟਲੀ ਜੋ ਵੀ ਜੀ ਨਾਰਕੋਟਿਕਸ ਦੇ ਵਿੱਚ ਕਰੇਗਾ, as per the provisions of 68F of the NDPS Act, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤੇ ਸਰ, ਰਿਮਾਂਡ ਵਗੈਰਾ ਜੀ?
ਇਹਨਾਂ ਦਾ ਰਿਮਾਂਡ ਲਿਆ ਹੋਇਆ ਜੀ, ਐਂਡ ਫਰਦਰ ਵੀ ਅਗਰ ਜ਼ਰੂਰਤ ਪੜੇਗੀ ਤਾਂ ਜ਼ਰੂਰ ਲਵਾਂਗੇ।
ਸਰ, ਜਿਹੜਾ ਅਸਲਾ ਫੜਿਆ ਗਿਆ ਹੈਗਾ, ਇੰਡੀਅਨ ਹੈਗਾ ਵਿਦੇਸ਼ੀ?
ਇਹ ਕੰਟਰੀ ਮੇਡ ਹੈ ਜੀ, ਇੰਡੀਅਨ।
ਕਿਹੜੇ ਏਰੀਆ ਦੇ ਰਹਿਣ ਵਾਲੇ?
ਇਹ ਜੀ ਜੋ ਆਪਣੇ ਰਾਜਵੀਰ ਸਿੰਘ ਐਂਡ ਗੁਰਪ੍ਰੀਤ ਹੈ, ਬਰਨਾਲੇ ਦੇ ਰਹਿਣ ਵਾਲੇ ਆ, ਐਂਡ ਇੱਕ ਅਮਰਿੰਦਰ ਹੈ, ਧਨੌਲੇ ਏਰੀਆ ਦਾ ਹੈਗਾ, ਐਂਡ ਇਹ ਜੋ ਉਪਕਾਰ ਸਿੰਘ ਹੈ, ਇਹ ਲੋਂਗੋਵਾਲ ਏਰੀਆ।